ਰਜਿਸਟਰੀ ਹੋਈ ਵੀ ਹੈ ਯਾਰ,
ਇਹ ਜਗ੍ਹਾ 5 ਕਨਾਲਾਂ ਸਾਰੀ 19 ਮਰਲੇ ਆ, ਪਰ ਇਹ 300 ਗਜ ਤੇ ਨਜਾਇਜ਼ ਕਬਜ਼ਾ ਕਰ ਰਹੇ ਆ।
ਉਹ ਪਟਵਾਰੀ ਸਾਹਿਬ ਕਾਨੂੰਗੋ ਸਾਹਿਬ ਆਪ ਲਾ ਕੇ ਗਏ ਆ ਕਿ ਸਾਡਾ 1716 ਨੰਬਰ ਆਓ।
ਕਦੋਂ ਕਦੋਂ ਲੱਗ ਗਏ?
ਇਹ ਅੱਜ 9ਵੇਂ ਮਹੀਨੇ ਹੀ। ਗੱਲ ਸੁਣ ਜੇ ਤੁਸੀਂ ਵੋਟ ਵਾਲੇ ਹੋਣਾ ਇੱਥੇ ਹੁਣ ਬੈਠੇ ਨਾ ਪੱਤਰਕਾਰ ਆਏ ਬੜੇ, ਸਬੂਤ ਲਿਆਓ ਜਿਹਦੀ
ਸਾਰੇ।
ਪੈਟਰੋਲ ਲੈ ਕੇ ਆਇਆ ਮੈਂ। ਅੱਜ ਮੈਂ ਇੱਥੇ ਮਰੂੰਗਾ। ਜਿਹੜੇ ਜਿਹੜੇ ਬੰਦੇ ਮੇਰੇ ਨਾਲ ਨਜਾਇਜ਼ ਧੱਕਾ ਕਰਦੇ ਆ, ਉਹਨਾਂ ਨੂੰ ਮੇਰੇ ਮੁੰਡੇ ਅੰਦਰ ਕਰਾਉਣਗੇ।
ਇਹਨਾਂ ਦੀ ਕੋਈ ਮਾਲਕੀ ਨਹੀਂ, ਉਹਦੇ ਅਸੀਂ ਇੰਤਕਾਲ ਚੈਲੰਜ ਕੀਤੇ ਹੈ। ਇਹਨਾਂ ਨੇ ਸਾਡੇ ਤੇ ਕੋਰਟ ਕੇਸ ਕੀਤਾ ਹੋਇਆ, ਉਹ ਹਲੇ ਚੱਲਦਾ ਤੇ 8/3 ਉਹਦੀ ਤਰੀਕ ਹੈ ਕੋਰਟ 'ਚ, ਉਹਦੀ ਮੈਂ ਤੁਹਾਨੂੰ ਕਾਪੀ ਦੇ ਦਿੰਦਾ।
ਸਿੱਧਾ ਬਈ ਯਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਦਾ ਹੱਥ ਆ ਬਾਈ ਜੀ, ਸਿੱਧਾ ਸਾਡੇ ਸਾਹਮਣੇ ਫੋਨ ਆਉਂਦੇ ਆ, ਸਾਡੇ ਸਾਹਮਣੇ ਸਾਰੀਆਂ ਗੱਲਾਂ ਹੁੰਦੀਆਂ। ਜਦੋਂ ਪਟਵਾਰੀ ਸਾਹਿਬ ਇਹਨਾਂ ਕੋਲ ਆਇਆ, ਇਹਨਾਂ ਨੇ ਸਪੀਕਰ ਸਾਹਿਬ ਨੂੰ ਫੋਨ ਲਾ ਕੇ ਪਟਵਾਰੀ ਸਾਹਿਬ ਨਾਲ ਗੱਲ ਕਰਾਈ ਆ, ਉਦੋਂ ਵੀ ਕਾਗਜ਼ ਨਹੀਂ ਦਿੱਤੇ।
ਅੱਛਾ, ਇੱਕ ਉਹਨਾਂ ਦਾ ਹੋਰ ਇਲਜ਼ਾਮ ਆ ਕਿ ਤੁਸੀਂ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਨੇ Kotkapura ਤੇ ਵਿਧਾਇਕ ਵੀ ਨੇ, ਉਹਨਾਂ ਤੋਂ ਫੋਨ ਕਰਵਾ ਦੇਣਾ ਦਬਾਅ।
ਹਾਂ ਹਾਂ, ਅਸੀਂ ਮੇਰੀ ਗੱਲ ਸੁਣੋ, ਇਹ ਉਹਨਾਂ ਦਾ ਕਿਸਾਨ ਵਿੰਗ ਦਾ ਪ੍ਰੈਜ਼ੀਡੈਂਟ ਸੀ ਕੌਰ ਸਿੰਘ, ਇਹਨਾਂ ਦੀ ਉਹਨਾਂ ਨਾਲ ਵਿਗੜ ਗਈ। ਇਹ ਉਹਨੂੰ ਕਹਿੰਦੇ ਵੀ ਤੂੰ ਕਬਜ਼ਾ ਕਰਾ ਦੇ ਸਾਡਾ, ਉਹਨੇ ਜਵਾਬ ਦੇ ਦਿੱਤਾ ਕਬਜ਼ਾ ਕਰਾਉਣ ਤੋਂ। ਸਾਡਾ ਅਸੀਂ ਤਾਂ ਜਿੱਥੇ ਵੀ ਅਫਸਰ ਬਣਾਉਂਦੇ ਆ ਉਹਦੇ ਕਾਗਜ਼ ਪੇਸ਼ ਕਰਨੇ, ਕਿਸੇ ਨੂੰ ਅਸੀਂ ਫੋਨ ਨਹੀਂ ਕਰਾਇਆ, ਨਾ ਹੀ ਕਹੀਂ ਕੋਲ ਗਏ ਆ।
ਇਸ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਕੋਈ ਦੱਸਿਆ ਕਿ ਸਾਡੀ ਜਗ੍ਹਾ ਇੱਥੇ ਨਾ ਪਾਓ ਜਾਂ ਨਾ ਵੇਚੋ?
ਹਾਂਜੀ ਹਾਂ, ਮਹੀਨਾ ਹਰ ਰੋਜ਼ ਹੀ ਆਉਂਦੇ ਆ, ਪਿੱਟਦੇ ਆ। ਸਾਰਿਆਂ ਅਫਸਰਾਂ ਨੂੰ ਵੀ ਦਰਖਾਸਤਾਂ ਦਿੱਤੀਆਂ।
ਇਹ ਅਸੀਂ ਖਰੀਦੀ ਹੈ 1954 'ਚ, ਇਹਦੀ ਰਜਿਸਟਰੀ ਸਾਡੇ ਕੋਲ ਹੈਗੀ ਹੈ 54 ਦੀ।
54 ਦੇ ਵਿੱਚ।
ਉਸ ਤੋਂ ਬਾਅਦ ਅਸੀਂ ਇਹਦੇ ਇੰਤਕਾਲ ਕਰਵਾਏ ਵੇ ਹੈ। ਇਹਨਾਂ ਨੇ ਧੱਕੇ ਨਾਲ ਇਹਦੀ ਮਿਣਤੀ ਕਰਵਾਤੀ।
ਸਾਡੇ ਅਸੀਂ ਤਾਂ ਨਾ ਕਿਸੇ ਤੋਂ ਲਈ ਆ, ਨਾ ਅਸੀਂ ਵੇਚੀ ਆ, ਸਾਡੇ ਤਾਂ ਵਿਰਾਸਤੀ ਜੜੀ ਪਿਓ ਦਾਦਿਆਂ ਦੀ। ਸਾਡੇ ਤਾਂ ਰੌਲਾ ਤਾਂ ਹੋਵੇ ਜੇ ਅਸੀਂ ਕਿਸੇ ਤੋਂ ਲਈ ਹੋਵੇ ਵੀ ਅਸੀਂ ਗਲਤ ਲੈ ਲਈ ਜਾਂ ਕੋਈ।
ਮੇਰੀ ਜਗ੍ਹਾ ਦੇ ਵਿੱਚੋਂ ਭਾਈ ਮਸ਼ੀਨ ਬਾਹਰ ਕਢਾ ਪੈਣਾ ਬਿਲਕੁਲ।
ਬਈ ਹਜੇ ਚੱਲ ਉਹਨਾਂ ਨਾਲ ਗੁਰਮੇਲ ਕਿਆਂ ਨਾਲ ਗੱਲ ਕਰੋ, ਉਹਨਾਂ ਨਾਲ ਉਹਦੇ ਨਾਲ ਗੱਲ ਕਰ ਜਾ ਕੇ, ਉਹਦੇ ਨਾਲ ਗੱਲ ਕਰ ਜਿਹਦੇ ਤੋਂ ਲਈ ਆ ਜਗ੍ਹਾ।
ਕਿਹੜੇ ਗੁਰਮੇਲ ਕਰਾਂ ਕਿਹਦੇ ਨਾਲ ਬਣਾ ਤੂੰ ਰਿਹਾ ਨਾ ਤੂੰ ਉਹਦੇ ਨਾਲ ਹੱਕ ਆ ਤੇਰਾ ਕਰਨ ਦਾ।
ਬਣਾ ਅਸੀਂ ਰਹੇ ਆ, ਉਹਨਾਂ ਨਾਲ ਗੱਲ ਕਰੋ ਜਦੋਂ ਅਸੀਂ ਪੈਸੇ ਭਰੇ ਹੋਏ ਆ। ਤੁਸੀਂ ਤਾਂ ਜਿੱਥੇ ਕਿਤੇ ਕਹੀ ਜਾਂਦੇ ਬਈ ਸਾਡੀ ਨਿਕਲਦੀ ਆ ਜਗ੍ਹਾ।
ਸਾਨੂੰ ਯਾਰ 3 ਸਾਲ ਆ ਵੇ ਕਾਗਜ਼ ਬੋਲਦੇ ਆ। ਉਹ ਬਾਈ ਜੀ, ਉਹ ਤੁਸੀਂ ਨਹੀਂ ਜਦਾਈ ਕਰੀ ਸੀ ਤੇ ਮੈਂ ਅੱਗੇ ਵੀ ਸਮਝਾਇਆ ਸੀ ਨਾ ਜਦਾਈ ਕਰੋ।
ਉਹਦੇ ਨਾਲ ਰੌਲਾ ਪਾਇਆ ਤੁਸੀਂ ਆ ਕੇ। ਤੁਸੀਂ ਉਹ ਅੱਗੇ ਕਿੰਨੇ ਥਾਵਾਂ ਤੋਂ ਤੁਸੀਂ ਭੱਜ ਕੇ ਆਏ ਹੋ?
ਤੁਸੀਂ ਕਿਉਂ ਇਸ ਨੁਕਸਾਨ ਚਾਹੁੰਦੇ ਆ?
ਤੁਸੀਂ ਅੱਗੇ ਵੀ ਤੁਹਾਨੂੰ ਕਿਹਾ ਨਾ ਵੀ ਦੂਜਾ ਉਹਨਾਂ ਨਾਲ
ਜੇ ਤੁਹਾਡੀ ਜਗ੍ਹਾ ਅਸੀਂ ਬਣ ਗਏ ਫੇਰ ਮੰਨ ਲਓ ਤੁਹਾਡੀ ਜਗ੍ਹਾ।
ਤੂੰ ਕਿੱਥੇ ਕਿੱਥੇ ਵਲੀਆਂ ਏ, ਕਿੱਥੇ ਕਿੱਥੇ ਵਲੀ ਜਾਂਦੇ ਤੂੰ?
ਓਏ ਆਏ ਮੈਂ ਪਾਗਲ ਐ, ਬੜੀ ਜਾਂਦਾ ਪਾ ਅੱਗੇ ਤੇਰੀ ਕੋਟੀ ਘੇਰ ਲਈ।
ਹਰੇਕ ਥਾਂ ਤੇ ਵਲੀ ਜਾਂਦੇ। ਹਾਂ, ਅਸੀਂ ਪਾਗਲ ਆ ਜਿਹੜੇ ਪਾਈ ਜਾਂਦੇ ਆ ਇਹ ਪੈਸੇ ਲਾ ਕੇ?
ਹਾਂ, ਆਹ ਕਾਗਜ਼ ਆ ਦੇਖੋ ਜੀ।
ਯਾਰ ਪੈਸੇ ਤੁਹਾਨੂੰ ਅਸੀਂ ਸਮਝਾਇਆ, ਪੈਸੇ ਕਿਉਂ ਲਾਉਂਦੇ ਤੁਸੀਂ, ਕਿਉਂ ਲਾਉਂਦੇ ਹੋ?
ਕਿਉਂ ਯਾਰ ਅਸੀਂ ਪੈਸੇ ਲਾਏ ਆ, ਤੁਸੀਂ ਉਹਨਾਂ ਨਾਲ ਨਿਬੜੋ ਆਦਾ ਜਾ ਕੇ ਫਿਰ।
ਤੁਹਾਨੂੰ ਪਤਾ ਨਹੀਂ ਜਗ੍ਹਾ ਨਾ। ਹਾਂ, ਮਾਲਕ ਨਾਲ ਕਰੋ ਬੰਦ, ਕੰਮ ਬੰਦ ਕਰੋ ਯਾਰ।
ਹਾਂ, ਉਹ ਮਾਲਕ ਨਾਲ ਉਹਦੇ ਨਾਲ ਗੱਲ ਨਹੀਂ ਬੰਦ ਹੋਣਾ। ਉਹ ਨਹੀਂ ਬੰਦ ਰੋਲ।
ਸਹੀ ਬੰਦ ਕਰੋ।
ਬੰਦ ਕਰ,
ਉਹ ਬੰਦ ਨਹੀਂ ਹੋਣਾ ਵੀਰੇ। ਵੀਰੇ ਜੇਲਬਾਜ਼ੀ ਨਹੀਂ ਚੱਲਣੀ।
ਇਹ ਤੁਸੀਂ ਕਿਸਾਨ ਹੋ ਨਾ, ਇਹ ਕਿਸਾਨਾਂ ਵਾਲਾ ਕੰਮ ਕਰੋ, ਇਹਨਾਂ ਨੇ ਧੱਕਾ ਨਾ ਕਰੋ ਇੱਥੇ ਕੋਈ ਨਾ ਕੋਈ। ਤੁਸੀਂ ਕਾਗਜ਼ੀ ਕਾਰਵਾਈ ਕਰੋ ਜਿਹੜੀ ਕਰਨੀ ਹੈ। ਰਜਿਸਟਰੀ ਹੋਈ ਵੀ ਹੈ ਯਾਰ, ਹੈਗੀ ਆ ਯਾਰ। ਧੱਕਾ ਨਾ ਮਾਰਦਾ,
ਧੱਕਾ ਨਾ ਮਾਰ,
ਤੁਸੀਂ ਵੀ ਧੱਕਾ ਨਾ ਮਾਰੋ, ਧੱਕਾ ਨਾ ਮਾਰੋ, ਧੱਕਾ ਨਾ ਮਾਰੋ, ਧੱਕਾ ਉਹਨੇ ਮਾਰਿਆ,
ਉਹਨੇ ਧੱਕਾ ਮਾਰਿਆ।
ਮੇਰੀ ਪਿਆਰ ਨਾਲ ਗੱਲ ਸੁਣੇਗਾ?
ਹਾਂਜੀ।
ਮੈਂ ਤੇਰੇ ਪਿਓ ਦੇ।
ਹਾਂਜੀ।
ਓਏ ਇੱਕ ਮਿੰਟ, ਇੱਕ ਮਿੰਟ।
ਨੇ ਧੱਕਾ ਮਾਰਿਆ।
ਉਹ ਵੀਰੇ, ਜਦੋਂ ਸ਼ੁਰੂ ਦਾ ਕੰਮ ਚੱਲਿਆ ਉਦੋਂ ਵੀ ਤਾਂ ਬੋਲ ਸਕਦੇ
ਕਿਤੇ ਤੁਸੀਂ ਆਏ ਕਹਿੰਦੇ ਉੱਥੇ ਵੀ ਤੁਹਾਨੂੰ ਭਜਾਇਆ ਨਹੀਂਗਾ।
ਰੌਲੇ ਨਹੀਂ ਪਏ ਇੱਥੇ।
ਜੇ ਰਜਿਸਟਰੀ ਹੈ ਤਾਂ ਐਵੇਂ ਨਹੀਂ 50 ਲੱਖ ਰੁਪਏ ਕਹੀ ਜਾਂਦੇ, ਇੱਕ ਮਹੀਨਾ ਹੋ ਗਿਆ।
ਲਿਆ ਰਜਿਸਟਰੀ ਲਿਆ।
ਫਿਰ ਉੱਤੇ ਦਿਖਾ ਦਿਓ ਫਿਰ।
ਬਾਈ
ਇਹ ਨਹੀਂ ਗੱਲ ਆਉਂਦੀ ਗੀ ਬਾਈ ਜੀ, ਲੜਾਈ 'ਚ ਮਸਲੇ ਹੱਲ ਨਹੀਂ ਹੁੰਦੇ ਹੁੰਦੇ। ਅਸੀਂ ਵੀ ਕਿਸਾਨ
ਅਸੀਂ
ਪ੍ਰਧਾਨ ਆ, ਅਸੀਂ ਵੀ ਕੋਈ ਆਏ ਨਹੀਂ ਤੁਰੇ ਫਿਰਦੇ ਅਸੀਂ ਵੀ।
ਮੇਰੀ ਗੱਲ ਸੁਣ, ਉੱਥੇ ਪਟਵਾਰੀ ਵੀ ਇਹਨਾਂ ਕੋਲ ਆ ਕੇ ਰਜਿਸਟਰੀ ਮੰਗੀ ਆ, ਠੀਕ ਹੈ। ਕਾਨੂੰਗੋ ਕੋਲ ਨੇ ਵੀ ਆ ਕੇ ਰਜਿਸਟਰੀ ਮੰਗੀ ਆ। ਆਹ ਕਾਗਜ਼ ਆ, ਉਹਦੇ ਪਟਵਾਰੀ ਨੇ ਲਿਖਿਆ ਹੋਇਆ ਵੀ ਇਹ ਗਲਤ ਜਗ੍ਹਾ ਤੇ ਕਬਜ਼ਾ ਕਰ ਰਹੇ ਆ।
ਬਾਈ ਯਾਰ, ਆਹ ਖੜਾ ਜੀ ਜਗ੍ਹਾ ਲਈ
ਯਾਰ, ਅਸੀਂ ਸਾਡੀ ਜਗ੍ਹਾ ਤੇ ਅਸੀਂ ਜਿੱਥੋਂ ਮਰਜ਼ੀ ਲਈ।
ਤੁਹਾਡੀ ਇਹਦਾ ਯਾਰ ਲੈਂਟਰ ਪਏ ਤੇ ਤੁਸੀਂ ਮਗਰੋਂ ਨੱਪ ਲਿਓ, ਜਾਂ ਜੇ ਤੁਹਾਡੀ ਇਹਦਾ ਜੇ ਤੁਹਾਡੀ ਨਿਕਲੇ ਨਾ ਅਸੀਂ ਛੜਾਵਾਂਗੇ, ਜਾਂ ਅਸੀਂ ਵੀ ਕਿਸਾਨ ਅਸੀਂ ਅਸੀਂ ਛੜਾਵਾਂਗੇ ਬਾਈ।
ਬਾਈ ਕਿਸਾਨ ਯੂਨੀਅਨ ਨਾਲ ਆਹ ਪੜ੍ਹ ਲਾ, ਆਹ ਰਿਪੋਰਟ ਤਹਿਸੀਲਦਾਰ ਦੇ ਤਹਿਸੀਲਦਾਰ ਦੇ ਸਾਈਨ ਆਏ ਕਿਵੇਂ ਰਿਪੋਰਟ ਬਣ ਜੂ ਬਾਈ?
ਮੈਂ ਬਣਵਾਉਣਾ ਤੈਨੂੰ ਕਿੰਨੀਆਂ ਚਾਹੀਦੀਆਂ? ਕਿੰਨੀਆਂ ਚਾਹੀਦੀਆਂ ਰਿਪੋਰਟਾਂ ਦਾ ਅਸੀਂ ਬਣਾਉਂਦੇ ਆ।
ਉਹਦੀ ਸਮੈਲ ਮਾਰੀ ਜਾਂਦੀ, ਉਹਦੀ ਦਾਰੂ ਪੀਤੀ।
ਦਾਰੂ ਪੀਤੀ ਵਾਲੇ ਬੰਦੇ
ਯਾਰ, ਦਾਰੂ ਦਾ ਆਏ ਨਾ ਖੇਡ ਬਾਈ, ਆਏ ਨਾ ਖੇਡ, ਆਏ ਨਾ ਖੇਡ, ਆਏ ਨਾ ਖੇਡ, ਰਾਜਨੀਤੀ ਨਾ ਖੇਡ, ਇਹ ਚੀਜ਼ਾਂ
ਦਾਰੂ ਪੀਤੀ ਵੀ ਉਹਦੀ ਚੱਕ। ਚੱਲਣ ਦੇ ਯਾਰ। ਤੁਸੀਂ ਨਾ ਵਧਾਓ, ਤੁਸੀਂ ਨਾ ਵਧਾਓ। ਰਜਿਸਟਰੀ ਸਾਡੇ ਕੋਲ ਕਿਹੜੀ ਰਜਿਸਟਰੀ
ਨੀਆਂ ਭਰੀਆਂ ਉਦੋਂ ਵੀ ਤਾਂ ਸਕਦੇ ਸੀ ਕਿ ਲੈਂਟਰ ਤੇ ਹੀ ਹੋਣੀ ਸੀ।
ਨਿਸ਼ਾਨ ਲੱਗੇ ਜਾਂਦੇ।
ਨਿਸ਼ਾਨ ਯਾਰ, ਨਿਸ਼ਾਨ
ਉਹ ਵੀਰੇ ਨਿਸ਼ਾਨ ਦੇ ਹੀ ਦੂਜੀ ਜਦੋਂ ਨੀਆਂ ਭਰੀਆਂ ਉਦੋਂ ਨਹੀਂ ਹੋ ਸਕਦੀ ਸੀ? ਉਦੋਂ ਨਹੀਂ ਇਹਨੂੰ ਪਤਾ ਸੀ ਵੀ ਕਬਜ਼ਾ ਕਰਦੇ ਆ ਇਹ? ਇਹਨੂੰ ਹੁਣ ਹੀ ਪਤਾ ਲੱਗਿਆ ਵੀ ਲੈਂਟਰ ਪੈ ਗਿਆ ਤੇ ਮੇਰੇ ਤੇ ਕਬਜ਼ਾ ਹੁੰਦਾ।
ਅਸੀਂ ਕਾਗਜ਼ ਪੱਤਰ ਚੱਕੀ
ਤੇ ਕਾਗਜ਼ ਪੱਤਰ ਸਾਡੇ ਕੋਲ ਕਾਗਜ਼।
2.5 ਸਾਲ ਹੋ ਗਿਆ, ਉਦੋਂ ਨਹੀਂ ਚੌਥੀ ਬਾਈ ਮੇਰੀ ਮਿਸਤਰੀ ਲੱਗਣ ਲੱਗਿਆ।
ਕਿੰਨੇ ਥਾਵਾਂ ਤੇ ਰੌਲਾ ਪਿਆ? ਇੱਕ ਮਿੰਟ, ਇੱਕ ਗੱਲ ਦੱਸੀ, ਕਿੰਨੇ ਥਾਵਾਂ ਤੇ ਰੌਲਾ ਪਿਆ ਇਹਨਾਂ ਦੇ? ਇਹਨਾਂ ਦੀ ਜਗ੍ਹਾ ਨਿਕਲਦੀ ਹੁੰਦੀ ਹੈ ਹਰੇਕ ਥਾਂ।
ਤੁਸੀਂ ਵੀ ਉਹਨਾਂ ਨਾਲ ਗੱਲ ਕਰੋ ਨਾ ਫਿਰ।
ਕਿੰਨੇ ਥਾਵਾਂ ਤੇ ਰੌਲਾ ਪਿਆ?
ਓਏ ਕਿੰਨੇ ਥਾਵਾਂ ਤੋਂ ਹਰੇਕ ਇਹਨਾਂ ਨੇ ਬੜੇ ਛੱਡ ਕੇ ਜਗ੍ਹਾ।
ਇੱਧਰ ਨਹੀਂ ਇਹਦਾ ਰੌਲਾ ਪਿਆ, ਉੱਥੋਂ ਵੀ ਭਜਾਏ ਉਹਨਾਂ ਨੇ। ਇਹ ਕੀ ਗੱਲ ਹੈ? ਇਹਨਾਂ ਦੀ ਜਗ੍ਹਾ ਨਿਕਲਦੀ ਹੁੰਦੀ ਹੈ ਸਾਰੇ ਕਿਤੇ।
ਸਬੂਤ ਦਿਓ ਸਾਨੂੰ ਲਿਆ ਕੇ, ਕਰੋ ਹੱਥ ਤੇ ਆ ਕੇ ਸਬੂਤ ਕਰੋ।
ਮੇਰੀ ਗੱਲ ਸੁਣ, ਜੇ ਤੁਸੀਂ ਜੁਰਤ ਵਾਲੇ ਹੋ ਨਾ, ਇੱਥੇ ਹੁਣ ਬੈਠੇ ਨਾ ਪੱਤਰਕਾਰ ਆਏ ਬੜੇ, ਸਬੂਤ ਲਿਆਓ ਜਿਹਦੀ।
ਸਾਰੇ ਸਬੂਤ ਪਏ ਆ, ਸਾਰੇ ਤੁਸੀਂ ਕਾਨੂੰਨੀ
ਲਿਆਓ, ਲਿਆਓ। ਯਾਰ ਪੈ ਪੈ ਕਰੀ ਜਾਂਦੇ, ਲਿਆਉਂਦੇ ਤੁਸੀਂ ਹੈ 6 ਮਹੀਨੇ ਹੋ ਗਏ।
ਕਾਰਵਾਈ ਕਰੋ।
ਇਹ ਗੁੰਡਾਗਰਦੀ ਕਰਦੇ ਆ,
ਗੁੰਡਾਗਰਦੀ ਤੁਸੀਂ ਗੁੰਡਾਗਰਦੀ ਨਹੀਂ ਕਰਦੇ।
ਉਹ ਲੈ ਕੇ ਕੁਛ ਦਾਰੂ ਪੀ ਕੇ ਰਾਜਨੀਤੀ ਨੂੰ ਖੇਡਦਾ ਦਾਰੂ ਪੀ ਕੇ, ਦਾਰੂ ਸਰਕਾਰ ਵੇਚਦੀ ਹੈ, ਮੈਂ ਵੇਚਦਾ?
ਸਾਰੇ ਸਬੂਤ ਸਾਰੇ ਕੀਤੇ ਵੀ ਆ ਥਾਣੇ 'ਚ।
ਦਾਰੂ ਪੀਤੀ ਆ।
ਦੇ ਸਾਹਮਣੇ।
ਕਰੋ।
ਸਾਰੇ ਸਾਰੇ ਸਬੂਤ ਦਿੱਤੇ ਵੇ
ਬਾਈ, ਲਿਆਓ ਆਵੇ ਕੈਮਰਾ ਚੱਲਣਾ, ਲਿਆ।
ਵੀਰੇ, ਸਾਰੇ
ਨਾਲ ਚੱਕੀ ਫਿਰਦੇ ਆ।
ਵੱਡੇ ਭਾਈ, ਰੈਸਟਰੀ ਦਿਖਾ ਦਿਓ।
ਵੀਰੇ।
ਮੇਰੇ ਰੈਸਟਰੀ ਦਿਖਾ ਦਿਓ, ਕੋਈ ਚੱਕਰ ਨਹੀਂ ਏਡਾ ਨਾ ਅਸੀਂ ਕੋਈ ਕਹਿ ਦੇਣੂਗਾ ਬਾਈ ਵੱਡੇ ਭਾਈ।
ਵੀਰੇ, ਸਾਰੇ ਸਾਰੇ ਸਬੂਤ ਦਿੱਤੇ ਵੇ ਆ, ਇੱਕ ਵੀ ਸਬੂਤ ਨਹੀਂ। ਥਾਣੇ 'ਚ ਜਾ ਕੇ ਪੁੱਛੋ।
ਆਹ ਪਟਵਾਰੀ ਦੀ ਰਿਪੋਰਟ ਆ, ਇਹਨੇ ਕਿਹਾ ਤੁਸੀਂ ਨਹੀਂ ਦਿੱਤੇ।
ਇੱਕ ਮਿੰਟ।
ਆਹ ਪਟਵਾਰੀ ਨੇ ਲਿਖ ਕੇ ਦਿੱਤਾ ਵੀ ਤੁਸੀਂ ਨਹੀਂ ਦਿੱਤੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। Kotkapura ਵਿਖੇ ਇੱਕ ਥਾਂ ਦਾ ਰੌਲਾ ਆ। ਉਹਨਾਂ ਦਾ ਕਹਿਣਾ ਕਿ ਸਪੀਕਰ Kultar Sandhwan ਦੇ ਨਜ਼ਦੀਕੀ ਨੇ ਸਾਡੀ ਜਗ੍ਹਾ ਨੱਪੀ ਹੈ। ਗੱਲਬਾਤ ਕਰਦੇ ਆ। ਅੰਕਲ ਜੀ, ਕੀ ਮਸਲਾ ਕੀ ਹੈ? ਪਹਿਲਾਂ ਤਾਂ ਇੱਥੇ ਕਿਉਂ ਆਏ ਹੋ?
ਇਹ ਜੀ ਸਾਡੀ ਜਗ੍ਹਾ ਮੇਰੀ ਹੈਗੀ ਹੈ। ਪਹਿਲਾਂ ਸਾਡਾ ਰੌਲਾ ਪੈ ਗਿਆ ਸੀ। ਉਹ ਸੇਠ ਸਾਹਿਬ ਜਿਹੜੇ ਖੜੇ ਆ, ਥਾਣੇ ਦੇ ਵਿੱਚ ਸਾਡਾ ਇਹ ਸਮਝੌਤਾ ਹੋਇਆ ਸੀ ਵੀ ਭਾਈ ਮਿਹਨਤੀ ਕਰਾ ਲਓ ਤੇ ਤੁਹਾਡੀ ਜਗ੍ਹਾ ਨਿਕਲਦੀ ਆ ਲੈ ਲਓ। ਆਹ ਸਾਈਨ ਹੈ ਇਹਨਾਂ ਦੇ, ਮੈਂ ਨਹੀਂ ਕਰੇ।
ਨਹੀਂ, ਇਹ ਜਗ੍ਹਾ ਤੁਹਾਡੀ ਕਦੋਂ ਤੋਂ ਆ, ਕਿੱਥੋਂ ਲਈ ਸੀ ਤੁਸੀਂ?
ਇਹ ਸਾਡੇ ਪਿਓ ਦਾਦੇ ਦੀ ਹੈ।
ਠੀਕ ਹੈ।
ਜੱਦੀ ਆ, ਵਿਰਾਸਤ ਸਾਡੇ ਚੜੀ ਹੈ, ਕਿਸੇ ਤੋਂ ਨਹੀਂ ਲਈ।
ਕਿੰਨੀ ਜਗ੍ਹਾ ਹੈ?
ਇਹ ਜਗ੍ਹਾ 5 ਕਨਾਲਾਂ ਸਾਰੀ 19 ਮਰਲੇ ਆ।
ਠੀਕ ਹੈ।
ਪਰ ਇਹ 300 ਗਜ ਤੇ ਨਜਾਇਜ਼ ਕਬਜ਼ਾ ਕਰ ਰਹੇ ਆ।
ਠੀਕ ਹੈ।
ਠੀਕ ਹੈ। ਇਹ ਨਜਾਇਜ਼ ਜਿਹੜੇ ਬੰਦੇ ਕਬਜ਼ਾ ਕਰ ਰਹੇ ਆ, ਜਾਂ ਤਾਂ ਇਹ ਜਾਣ ਬੁੱਝ ਕੇ ਕਰਦੇ ਆ ਤੇ ਜਾਂ ਇਹ ਭੋਲੇ ਆ। ਪਤਾ ਕੀ ਹੈ, ਇਹਨਾਂ ਨੇ 1717 ਨੰਬਰ ਦੀ ਰਜਿਸਟਰੀ ਹੈ ਇਹਨਾਂ ਕੋਲੇ
ਜੀ।
ਸਮਝ ਗਏ ਨਾ? ਕਿੱਲਾ ਨੰਬਰ 1717 ਦੀ ਉਸ ਸੇਠ ਨੇ ਕਰਾਈ ਹੈ ਇਹਨਾਂ ਨੂੰ ਰਜਿਸਟਰੀ। ਇਹ 1716 ਚ ਕਰ ਰਹੇ ਆ। ਆਹ ਤੇ ਨਾ ਫੜੀ।
ਨਹੀਂ, ਇਹ ਜਗ੍ਹਾ ਤੁਸੀਂ ਕਿਸੇ ਨੂੰ ਵੇਚੀ ਸੀਗੀ?
ਨਹੀਂ ਜੀ ਨਹੀਂ, ਅਸੀਂ ਨਹੀਂ ਵੇਚੀ।
ਹਾਂ, ਤੇ ਐਂ ਕੋਈ ਕਿਸੇ ਜਗ੍ਹਾ ਤੇ ਆ ਕੇ ਕਿਵੇਂ ਕਰ ਲੂਗਾ ਜੀ?
ਬਸ ਆਹ ਤੁਸੀਂ ਆਹ ਵੇਖ ਲਓ, ਆਹ ਸਰਕਾਰੀ ਨਕਸ਼ਾ ਨਾ, ਸਰਕਾਰੀ ਮਿਹਨਤੀ ਹੋਈ ਹੈ, ਕੋਈ ਉਹਲਾ ਤਾਂ ਨਹੀਂ ਨਾ, ਫੀਸ ਭਰ ਕੇ।
ਉਹ ਖੱਡਾ ਲੱਗਿਆ ਹੋਇਆ।
ਹਾਂ, ਉਹ ਨਿਸ਼ਾਨੀਆਂ ਲਾਈਆਂ ਪਟਵਾਰੀਆਂ ਨੇ।
ਉਹ ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ ਆਪ ਲਾ ਕੇ ਗਏ ਆ ਕਿ ਸਾਡਾ 1716 ਨੰਬਰ ਆਓ।
ਕਦੋਂ ਕਦੋਂ ਲਾ ਕੇ ਗਏ?
ਇਹ ਅੱਜ 9ਵੇਂ ਮਹੀਨੇ ਜੀ।
ਇਹਨਾਂ ਦੀ interview ਲੈ ਕੇ
ਹਾਂਜੀ, ਇਹ 9ਵੇਂ ਮਹੀਨੇ ਜੀ।
1716 ਨੰਬਰ ਆਹ 1716 ਨੰਬਰ ਆ, ਕੈਮਰਾ ਵੇਖੋ।
ਜੀ। ਠੀਕ ਹੈ।
ਇੱਥੋਂ ਲੈ ਕੇ ਤਕੋਣਾ ਨੰਬਰ ਹੈ।
ਆਹ
ਇਸ ਜਗ੍ਹਾ ਤੇ ਆ ਵੇਖੋ, ਇਹ ਕਬਜ਼ਾ ਕਰ ਰਹੇ ਆ।
ਇੱਥੇ ਤਕੋਣ ਬੰਦੀ ਆ ਨਾ ਵੀਰੇ, ਇੱਥੇ ਖੱਡਾ ਲੱਗਿਆ ਹੋਇਆ, ਉਹ ਦੇਖੋ ਤੁਸੀਂ ਸਾਹਮਣੇ। ਹਾਂ ਤੁਸੀਂ ਹਾਂ, ਇਹ ਇੱਥੇ ਮਿਸਤਰੀ ਲਈ ਬੈਠੇ।
ਇਹਨਾਂ ਦਾ ਹੱਕ ਇਹ ਬਣਦਾ। ਇਹਨਾਂ ਨੇ ਆਹ 1717 ਇਹਨਾਂ ਦੀ ਜਗ੍ਹਾ ਸੇਠ ਦੀ, ਜਿਹੜਾ ਕਹਿੰਦਾ ਮੈਂ ਕਾਗਜ਼ ਖੋਣਾ, ਇਹਨਾਂ ਨੂੰ ਜਿਹੜੀ 300 ਗਜ ਹੈ ਇਹਦੇ ਚੋਂ ਦੇਵੇ ਜਗ੍ਹਾ ਆਪਦੀ ਚੋਂ।
ਠੀਕ ਹੈ।
ਇਹ ਰਜਿਸਟਰੀ ਦੇ ਪੈਸੇ ਤਾਂ ਆਪਾਂ ਆਪਦੀ ਜੇਬ ਚ ਪਾ ਗਿਆ, ਆਪਦੇ ਕੋਲੋਂ 1717 ਚੋਂ ਕਰਾਤੀ ਤੇ ਲੜਾਈ ਸਾਨੂੰ ਜਾਂਦਾ।
ਠੀਕ ਹੈ।
1716 ਚ ਕਬਜ਼ਾ ਕਰਾ ਕੇ।
ਮਤਲਬ ਇਹ ਜਗ੍ਹਾ ਇਹਨਾਂ ਨੇ ਅੱਗੇ ਵੇਚਤੀ ਕਿਸੇ ਨੂੰ?
ਹਾਂ।
ਠੀਕ ਹੈ।
ਗਾਂ ਵੇਚਤੀ ਸਾਡੀ ਜਗ੍ਹਾ।
ਤੁਸੀਂ ਕਹਿੰਦੇ ਹੋ ਜਗ੍ਹਾ ਤੁਹਾਡੀ ਹੈ, ਵੇਚ ਇਹਨਾਂ ਨੇ ਦਿੱਤੀ?
ਹਾਂ, ਵੇਚਣਾ, ਕਬਜ਼ਾ ਸਾਡੀ ਚੋਂ ਦੇ ਰਹੇ।
ਕਿੰਨਾ ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਜੀ, ਇਹ ਵੇਚੀ ਕਦੋਂ ਜਗ੍ਹਾ ਇਹ?
ਇਹਨਾਂ ਨੇ ਤਾਂ 2 ਸਾਲ ਦੱਸਦੇ ਵੀ 2 ਸਾਲ ਹੋ ਗਏ ਕਹਿੰਦੇ ਸਾਨੂੰ ਰਜਿਸਟਰੀ ਕਰਾਈ ਨੂੰ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਇਸ ਚੀਜ਼ ਬਾਰੇ?
ਸਾਨੂੰ ਜਦੋਂ ਪਾਉਣ ਲੱਗੇ।
ਜਦੋਂ ਪਾਉਣ ਲੱਗੇ?
ਹਾਂ, ਜਦੋਂ ਪਾਉਣ।
ਉਸ ਤੋਂ ਪਹਿਲਾਂ ਕੀ ਸੀ ਤੁਹਾਡੀ ਜਗ੍ਹਾ ਤੇ? ਖਾਲੀ ਸੀ?
ਖਾਲੀ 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 ਖਾਲੀ।
ਪਲਾਟ ਛੱਡਿਆ ਹੋਇਆ ਸੀ ਮੰਨ ਲਓ।
ਹਾਂਜੀ।
ਠੀਕ ਹੈ। ਤੇ ਅੱਜ ਇੱਥੇ ਅੱਜ ਆਏ ਹੋ, ਅੱਜ ਇੱਥੇ ਕਿਉਂ ਆਏ ਹੋ ਸਾਰੇ ਜਾਣੇ ਨਾਲ?
ਅਸੀਂ ਆਏ ਆ ਜੀ ਇੱਥੇ ਹੁਣ ਧਰਨਾ ਦੇਵਾਂਗੇ। ਮੇਰੇ ਕੋਲੇ ਕੋਈ ਹੱਲ ਨਹੀਂ, ਪ੍ਰਸ਼ਾਸਨ ਤੇ ਸਰਕਾਰ ਇਹਨਾਂ ਦੇ ਨਾਲ ਹੈ।
ਕੌਣ ਨਾਲ ਹੈ?
ਇਹਨਾਂ ਦੇ ਨਾਲ ਜਿਹੜਾ ਰਾਜਸੀ ਲੋਕ ਹੈ ਨਾ, ਉਹ ਇਹਨਾਂ ਦੇ ਨਾਲ ਹੈ। ਇਹ ਅਗਲਿਆਂ ਨੂੰ ਇੱਥੇ ਮੈਂ ਗਰੀਬ ਹਾਂ, ਸੱਦ ਕੇ ਮਾਇਆ ਵੀ ਦਿੰਦੇ ਆ, ਚਾਹ ਪਾਣੀ ਵੀ ਪਿਆਉਂਦੇ, ਸਾਰਾ ਕੁਝ ਕਰਦੇ ਆ। ਠੀਕ ਹੈ। ਇਹ ਇਕੱਠੇ ਵੀ ਹੋ ਜਾਂਦੇ ਆ। ਇਕੱਠੇ ਹੋ ਕੇ ਇਹਨਾਂ ਨੇ ਇਹ ਵੀ ਰੌਲਾ ਪਾਇਆ ਵੀ ਗੁੰਡਾ ਹੈ ਕੌਰਾ, ਬਦਮਾਸ਼ ਹੈ ਕੌਰਾ, ਐਂ ਕਰਦਾ ਫਿਰਦਾ। ਸਾਡੀ ਬਦਨਾਮੀ ਵੀ ਇਹਨਾਂ ਨੇ ਕੀਤੀ।
ਆ ਆਪਣਾ ਮਤਾ ਪਾਇਆ ਸੀ, ਕਿਸਾਨ ਯੂਨੀਅਨ ਵੱਲੋਂ ਮਤਾ ਪਾਇਆ ਅੱਕ ਕੇ।
ਸਾਰੇ ਦਫ਼ਤਰਾਂ 'ਚ ਜਾ
3 ਦਿਨ ਪਹਿਲਾਂ ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਦੇ ਆਏ ਸੀ ਮੈਮੋਰੰਡਮ ਵੀ ਸਾਡੇ ਨਾਲ ਧੱਕਾ ਹੋ ਰਿਹਾ, ਤੁਰੰਤ ਉਹਦਾ ਕੰਮ ਬੰਦ ਕਰਾ ਦਿਓ।
ਨਹੀਂ ਅਸੀਂ ਆਪ।
ਉਸ ਤੋਂ ਬਾਅਦ ਕੀ ਐਕਸ਼ਨ ਕੀਤਾ ਉਹਨਾਂ ਨੇ?
ਐਕਸ਼ਨ ਉਹਨਾਂ ਨੇ ਕੁਛ ਨਹੀਂ ਕੀਤਾ। ਜੇ ਐਕਸ਼ਨ ਕਰਦੇ ਅੱਜ ਮੈਨੂੰ ਕੀ ਲੋੜ ਸੀ, ਪੈਟਰੋਲ ਲੈ ਕੇ ਆਇਆ ਮੈਂ। ਅੱਜ ਮੈਂ ਇੱਥੇ ਮਰੂੰਗਾ। ਜਿਹੜੇ ਜਿਹੜੇ ਬੰਦੇ ਮੇਰੇ ਨਾਲ ਨਜਾਇਜ਼ ਧੱਕਾ ਕਰਦੇ ਆ, ਉਹਨਾਂ ਨੂੰ ਮੇਰੇ ਮੁੰਡੇ ਅੰਦਰ ਕਰਾਉਣਗੇ।
ਨਹੀਂ, ਇਸ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਕੋਈ ਦੱਸਿਆ ਕਿ ਸਾਡੀ ਜਗ੍ਹਾ ਇੱਥੇ ਨਾ ਪਾਓ ਜਾਂ ਨਾ ਵੇਚੋ ਅੱਗੇ?
ਹਾਂਜੀ ਹਾਂ, ਮਹੀਨਾ ਹਰ ਰੋਜ਼ ਹੀ ਆਉਂਦੇ ਆ, ਪਿੱਟਦੇ ਆ।
ਠੀਕ ਹੈ
ਸਾਰਿਆਂ ਅਫਸਰਾਂ ਨੂੰ ਵੀ ਦਰਖਾਸਤਾਂ ਦਿੱਤੀਆਂ। 14 ਤਰੀਕ ਨੂੰ ਡੀਸੀ ਨੂੰ, ਡੀਐਸਪੀ ਜੀ ਨੂੰ, ਉਹਨਾਂ ਨੂੰ ਦੇ ਕੇ ਆਏ, ਡੀਆਈਜੀ ਨੂੰ ਦੇ ਕੇ ਆਏ ਆ, ਇੱਥੋਂ ਵਾਲੇ ਡੀਐਸਪੀ ਸਾਹਿਬ ਨੂੰ ਦਿੱਤੀਆਂ।
ਜੀ।
ਸਾਰਿਆਂ ਨੂੰ ਅਫਸਰਾਂ ਨੂੰ ਪਤਾ ਵੀ ਆਹ ਕਹਾਣੀ ਹੋਈ ਜਾਂਦੀ ਹੈ, ਪਰ ਸ਼ਰੇਆਮ ਧੱਕਾ ਹੋ ਰਿਹਾ ਮੇਰੇ ਨਾਲ।
ਅੱਛਾ, ਹੈ ਜਿਹਦੀ ਮਰਜ਼ੀ, ਪਰ ਕੋਈ ਪ੍ਰਸ਼ਾਸਨ ਵੈਸੇ ਚੈੱਕ ਕਰਨਾ ਹੈ, ਕੋਈ ਟਿਕਾ ਕਰਾਉਣ ਆਇਆ, ਕੋਈ ਵੇਖਣ?
ਪਹਿਲਾਂ ਜੀ ਟਿਕਾ ਆਏ ਸੀ, ਉਹ ਕਹਿੰਦੇ ਸੀ ਮਿਹਨਤੀ ਕਰਾ ਲਓ। ਇਹਨਾਂ ਦੇ ਦਿਮਾਗ 'ਚ ਇਹ ਸੀ ਵੀ ਮਿਹਨਤੀ ਹੋਣੀ ਨਹੀਂ ਇੱਥੇ, ਪਰ ਉਹ ਜਦੋਂ ਪ੍ਰਮਾਤਮਾ ਸਾਥ ਦੇਵੇ ਮਿਹਨਤੀ ਹੋ ਗਈ।
ਠੀਕ ਹੈ, ਮਿਹਨਤੀ ਹੋ ਗਈ।
ਮਿਹਨਤੀ ਹੋ ਗਈ ਤੇ ਜਗ੍ਹਾ ਨਿਕਲੇ। ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀ ਸਾਰਿਆਂ ਨੇ ਵੀ ਨਿਕਲੇ ਹੀ ਤੁਹਾਡੀ ਜਗ੍ਹਾ, ਭਾਈ ਤੁਹਾਡੀ ਤੁਹਾਨੂੰ ਆਪਦੀ ਲੈ ਲਿਓ। ਹੁਣ ਗਾਂਹ ਜੱਫੇ ਪਾਉਣ ਲੱਗ।
ਜਦੋਂ ਸਰ ਰੌਲਾ ਪਿਆ ਸੀਗਾ ਨਾ ਜੀ, ਆ ਉਦੋਂ ਥਾਣੇ ਦੀ ਲਿਖਤ ਆ ਜਿਹੜੇ ਤੁਹਾਨੂੰ ਕਹਿ ਰਹੇ ਇੱਥੇ ਦੀਪਕ ਕੁਮਾਰ ਅੱਗੇ ਅਮਨ ਰੋੜੇ ਆ, ਜਿਹੜੇ ਹੈਗੇ ਦੀਪ ਕੁਮਾਰ, ਸੁਰੇਸ਼ ਕੁਮਾਰ, ਅਸ਼ੋਕ ਕੁਮਾਰ, ਜਿਨ੍ਹਾਂ ਨੇ ਇਹਨਾਂ ਨੂੰ ਵੇਚੀ ਆ, ਉਹਨਾਂ ਦੀ ਖੁਦ ਦੀ ਲਿਖਤ ਆ ਵੀ ਜੇ ਤੁਸੀਂ ਮਿਹਨਤੀ ਕਰਾ ਲਓ, ਜੇ ਤੁਹਾਡੀ ਜਗ੍ਹਾ ਨਿਕਲਦੀ ਆ ਅਸੀਂ ਇੱਥੋਂ ਬਾਹਰ ਜਾ ਵੜਾਂਗੇ। ਤੇ ਇਹ ਫਿਰ ਹੁਣ ਐਦੂ ਬਾਅਦ ਮਿਹਨਤੀ ਹੋਈ ਆ ਜੀ, ਤੇ ਇਹ ਮਿਹਨਤੀ ਹੋਣ ਤੋਂ ਬਾਅਦ ਫਿਰ ਇਹ ਇੱਧਰ ਭੱਜ ਕੇ ਕਦੇ ਕਿਸੇ ਲੀਡਰ ਕੋਲ ਜਾ ਵੜਾ। ਮਤਲਬ ਹੁਣ ਅਸੀਂ ਤਾਂ ਕਿਸੇ ਗਰੀਬ ਬੰਦੇ ਕੀ ਕਰੀਏ, ਸਾਨੂੰ ਫਿਰ ਕਿਸਾਨ ਯੂਨੀਅਨ ਨੇ ਸਾਡਾ ਸਾਥ ਦਿੱਤਾ।
ਨਹੀਂ ਆਏ ਬਈ ਕਿਸੇ ਦੀ ਜਗ੍ਹਾ ਤੇ ਕੋਈ ਕਬਜ਼ਾ ਕਿਵੇਂ ਕਰ ਸਕਦਾ? ਕੋਈ ਪਿੱਛੇ ਪਹੁੰਚ ਹੈ, ਕੋਈ ਹੱਥ ਹੈ?
ਮੇਰੇ ਵੀਰ ਜਦੋਂ ਮੇਰੀ ਗੱਲ ਸੁਣ, ਸਾਰਿਆਂ ਨੂੰ ਸਾਰੇ ਸਿਆਣੇ ਆ, ਜਦੋਂ ਲੀਡਰ ਨੇ ਕਿਸੇ ਨੂੰ ਥਾਪੜਾ ਦੇਤਾ ਨਾ ਬਈ, ਤੇ ਉਹ ਸਮਝ ਲੈ ਸਾਰਾ ਸ਼ਹਿਰ ਹੀ ਉਹਦਾ ਹੁੰਦਾ। ਹੁਣ ਇੱਥੇ ਲੀਡਰਾਂ ਨੂੰ ਬਹੁਤ ਵੱਡਾ ਵਹਿਮ ਆ, ਜਿਹੜੇ 2-2 3-3 ਸਾਲ ਹੋ ਗਏ ਬਣਿਆਂ ਨੂੰ, ਵੀ ਸਾਡੇ ਅਸੀਂ ਆ ਤੇ ਸਾਡੇ ਤੋਂ ਬਗੈਰ ਕੌਣ ਆ।
ਕੌਣ ਆ ਇਹਨਾਂ ਪਿੱਛੇ ਕੋਈ ਲੀਡਰ ਕਿਹੜਾ?
ਸਿੱਧਾ ਬਈ ਯਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਦਾ ਹੱਥ ਆ ਬਾਈ ਜੀ, ਸਿੱਧਾ ਸਾਡੇ ਸਾਹਮਣੇ ਫੋਨ ਆਉਂਦੇ ਆ, ਸਾਡੇ ਸਾਹਮਣੇ ਸਾਰੀਆਂ ਗੱਲਾਂ ਹੁੰਦੀਆਂ।
ਅੱਛਾ,
ਜਦੋਂ ਪਟਵਾਰੀ ਸਾਹਿਬ ਇਹਨਾਂ ਕੋਲ ਆਇਆ, ਇਹਨਾਂ ਨੇ ਸਪੀਕਰ ਸਾਹਿਬ ਨੂੰ ਫੋਨ ਲਾ ਕੇ ਪਟਵਾਰੀ ਸਾਹਿਬ ਨਾਲ ਗੱਲ ਕਰਾਈ ਆ, ਉਦੋਂ ਵੀ ਕਾਗਜ਼ ਨਹੀਂ ਦਿੱਤੇ। ਇਹ ਕੋਈ ਵੀ ਕਾਗਜ਼ ਨਹੀਂ ਕਿਸੇ ਮਹਿਕਮੇ ਨੂੰ ਵਿਖਾਉਂਦੇ। ਜਦੋਂ ਪੁਲਿਸ ਕਹਿੰਦੀ ਆ ਸਾਡੇ ਚੰਡੀਗੜ੍ਹ ਪਏ ਆ ਜੀ ਜਾਂ ਸਾਡੇ ਬੈਂਕ ਕੋਲ ਪਏ ਆ ਕਾਗਜ਼, ਇਹਨਾਂ ਨੇ ਕਮੇਟੀ ਘਰ ਰਜਿਸਟਰੀ ਕਰਾਈ ਸੀ ਇਸੇ ਮਕਾਨ ਦੀ ਜਿੱਥੇ ਹੀ ਥਾਂ ਕਮੇਟੀ ਘਰ ਨੇ ਨਕਸ਼ਾ ਪਾਸ ਕੀਤਾ, ਅਸੀਂ ਉਹ ਕੈਂਸਲ ਕਰਾਇਆ ਜੀ। ਉਹ ਕੈਂਸਲ ਤਾਂ ਹੋ ਗਿਆ ਜੇ 1716 ਨੰਬਰ 'ਚ ਸੀ। ਉੱਥੇ ਸਾਨੂੰ ਇਹਨਾਂ ਦੀ ਰਜਿਸਟਰੀ ਮਿਲੀ ਆ ਜਿਹੜੀ ਕਿ 1717 ਨੰਬਰ 'ਚ ਆ। ਜਿਵੇਂ ਤੁਹਾਨੂੰ ਪਹਿਲਾਂ ਦੱਸ ਹੀ ਸਕੇ ਆ ਵੀ ਇਹ ਜਗ੍ਹਾ 1716 'ਚ ਆਉਂਦੀ ਆ। ਇਹ ਉਹਨੂੰ ਚੈਲੰਜ ਵੀ ਇਹਨਾਂ ਨੇ ਕੀਤੀ, ਦੂਜੇ ਕਾਨੂੰਗੋ ਨੇ ਵੀ ਫਿਰ ਰਿਪੋਰਟ ਦਿੱਤੀ ਆ ਵੀ ਇਹ ਮਿਹਨਤੀ ਸਹੀ ਹੋਈ ਆ, ਤੁਸੀਂ ਜੇ ਜਾਣਾ ਤਾਂ ਆਪਦੇ ਕੋਰਟ ਜਾਓ। ਬਸ ਸ਼ਰੇਆਮ ਧੱਕਾ ਤਾਂ ਹੀ ਦਵਾ ਦਵ ਲੈਂਟਰ ਲਾ ਕੇ ਵੀ ਇੱਕ ਵਾਰੀ ਅਸੀਂ ਬਹਿ ਜਾਈਏ, ਸਾਡਾ ਪਰਿਵਾਰ ਵੜ ਜੇ, ਫਿਰ ਸਾਨੂੰ ਉਠਾਉਣ ਵਾਲਾ ਕੌਣ ਆ?
ਅੱਛਾ, ਇਹ ਵੇਚੀ ਗਾਹਾਂ ਗਈ ਹੈ ਕਿਸੇ ਨੂੰ ਜਗ੍ਹਾ?
ਹਾਂਜੀ ਵੀਰੇ, ਇਹ ਜਿਹੜੀ 1700 ਜਿਨ੍ਹਾਂ ਨਾਲ ਰੌਲਾ ਸੀ ਨਾ ਅਸ਼ੋਕ ਕੁਮਾਰ ਕਹਿਣੇ, ਇਹਨਾਂ ਨੇ ਗਾਂਹ ਰਜਿਸਟਰੀ ਕੀਤੀ ਇੱਥੇ ਸ਼ਨੀ ਡੈਰੀ ਵਾਲਿਆਂ ਨੂੰ, ਰਜਿੰਦਰ ਕੁਮਾਰ ਕਹਿਣੋਂ।
ਉਹ ਹਾਂ, ਉਹ ਕਹਿੰਦੇ ਉਹ ਪਾ ਰਹੇ ਸੀ। ਉਹਨਾਂ ਨੂੰ ਬਹੁਤ ਸਮਝਾਇਆ ਭਰਪੇ ਤੌਰ ਤੇ ਵੀ ਬਈ ਐਂ ਕਰਕੇ ਤੁਸੀਂ ਪੈਸਾ ਨਾ ਖਰਾਬ ਕਰੋ, ਵੀ ਇਹ ਤਾਂ ਜਿਹੜੀ ਜਗ੍ਹਾ ਸਾਡੀ, ਅਸੀਂ ਤਾਂ ਲੜਨ ਮਰਨ ਨੂੰ ਤਿਆਰ ਆ ਬਈ, ਇੱਥੇ ਸਾਨੂੰ ਮਰਨਾ ਪਵੇ, ਲੜਨਾ ਪਵੇ, ਕੁਝ ਵੀ ਕਰਨਾ ਪਵੇ, ਸਾਡੇ ਇਹੀ ਸਾਡਾ, ਹੋਰ ਸਾਡੇ ਕੋਲ ਕੁਝ ਵੀ ਹੈ ਨਹੀਂ। ਤੇ ਅਸੀਂ ਉਹਨਾਂ ਨੂੰ ਬਹੁਤ ਵਾਰੀ ਸਮਝਾਇਆ, ਪਰ ਉਹ ਤੁਹਾਨੂੰ ਪਤਾ ਵੀ ਫਿਰ ਥਾਪੜੇ ਵਾਲੀ ਗੱਲ ਹੀ ਆ ਜਾਂਦੀ ਬਈ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਨ੍ਹਾਂ ਨੂੰ ਪੈਸੇ ਦਿੱਤੇ ਉਹਨਾਂ ਤੋਂ ਥਾਂ ਲਓ, ਵੀ ਅਸਲੀ ਥਾਂ ਤੁਹਾਡੀ ਕਿਹੜੀ ਹੈ, ਸਾਡੀ ਜਗ੍ਹਾ ਤੇ ਨਾ ਕਬਜ਼ਾ ਕਰੋ। ਪਰ ਉਹ ਵੀ ਪਤਾ ਨਹੀਂ ਉਹਨਾਂ ਨੂੰ ਕੀ ਥਾਪੜਾ।
ਇਹ ਜਗ੍ਹਾ ਦੀ ਵੈਸੇ ਕੀਮਤ ਕਿੰਨੀ ਕੁ ਇੱਥੇ?
ਕੀਮਤ ਇੱਥੇ ਸ਼ਹਿਰ ਹੀ ਹੈ ਜੀ, ਦੇਖ ਲਓ ਕੀਮਤ ਕਰਕੇ ਰੌਲਾ ਪਿਆ ਇਹਨਾਂ।
20-30 ਹਜ਼ਾਰ ਨੂੰ ਗਜ ਹੋਊਗੀ ਬਈ ਆਰਾਮ ਨਾਲ।
ਕਿੰਨੇ ਗਜ ਇਹ?
ਇਹ ਆਹ ਤਾਂ 300 ਗਜ ਤੇ ਕਰ ਰਹੇ ਆ, ਆ ਸਾਰੀ ਆਪਣੀ ਇੱਥੋਂ ਤੱਕ ਆ ਸੜਕ ਵੀ ਆਪਣੀ
ਜਿਹੜੀ ਤੁਸੀਂ ਬਾਹਰ ਸੜਕ ਤੇ ਵੇਖੀ ਹੈ, ਬਾਹਰ ਦੁਕਾਨਾਂ ਪਾਈਆਂ, ਉਹ ਵੀ ਪਹਿਲਾਂ ਮਿਸਤਰੀ ਬੰਦ ਕਰਾਏ ਗਏ ਆ ਜੀ। ਉਹ ਵੀ ਧੱਕਾ ਕਰਦੇ ਸੀ ਸ਼ੋਕ ਮਾਰ ਕੇ। ਉਹਨਾਂ ਨੇ ਆਪ ਮਿਸਤਰੀ ਬੰਦ ਕਰਤੇ, ਗਾਂਹ ਇਹ ਵੇਚ ਕੇ ਸਾਡੇ ਜੱਟਾਂ ਨੂੰ ਲੜਾਈ ਜਾਂਦੇ ਆਪਸ ਚ।
ਠੀਕ ਹੈ, ਅੱਗੇ ਵੇਚਤੀ ਤੇ ਤੁਸੀਂ ਆਪਸ ਲੜੀ ਜਾਂਦੇ।
ਆਪਸ ਚ ਲੜੀ ਜਾਂਦੇ ਆ। ਜਦੋਂ ਅਸੀਂ ਉਹਨਾਂ ਕੋਲ ਆਉਣੇ ਆ, ਉਹ ਕਹਿਣਗੇ ਸਾਨੂੰ ਅਸੀਂ ਜੀਹਤੋਂ ਲਈ ਆ, ਤੁਸੀਂ ਉਹਨਾਂ ਨਾਲ ਗੱਲ ਕਰੋ।
ਰੋਡ ਤੇ ਇਹ ਕਰਦੇ ਸੀ।
ਕਾਗਜ਼ ਵਿਖਾਉਂਦੇ ਆ ਸਾਨੂੰ, ਕਰਦੇ ਰਹਿੰਦੇ ਵੀ ਤੁਸੀਂ ਕਾਗਜ਼ ਵੇਖੋ, ਆਹ ਵੇਖੋ। ਹੁਣ ਤੁਹਾਡੇ ਸਾਹਮਣੇ ਰਜਿਸਟਰੀਆਂ ਕਰੀ ਜਾਂਦੇ ਆ, ਰਜਿਸਟਰੀਆਂ ਲੈ ਕੇ ਨਹੀਂ ਆਉਂਦੇ, ਮੈਂ ਗਾਰੰਟੀ ਦਿੰਦਾ, ਕਿਉਂਕਿ ਆਹ ਅਸੀਂ ਨਾਲ ਲਈ ਫਿਰਦੇ ਆ ਜੀ।
ਕਾਗਜ਼ ਸਾਰੇ ਕਾਗਜ਼ ਹੈਗੇ?
ਸਾਡੇ ਅਸੀਂ ਤਾਂ ਨਾ ਕਿਸੇ ਤੋਂ ਲਈ ਆ, ਨਾ ਅਸੀਂ ਵੇਚੀ ਆ, ਸਾਡੇ ਤਾਂ ਵਿਰਾਸਤੀ ਜੜੀ ਪਿਓ ਦਾਦਿਆਂ ਦੀ। ਸਾਡੇ ਤਾਂ ਰੌਲਾ ਤਾਂ ਹੋਵੇ ਜੇ ਅਸੀਂ ਕਿਤੋਂ ਲਈ ਹੋਵੇ ਵੀ ਅਸੀਂ ਗਲਤ ਲੈ ਲਈ ਜਾਂ ਕੋਈ। ਨਾ ਇਹ ਬੰਦੇ ਮਿਹਨਤੀ ਕਰਾ ਸਕਦੇ ਆ, ਮਿਹਨਤੀ ਜਾਂਦੇ, ਉਹ ਕਹਿੰਦੇ ਤੁਹਾਡੇ ਕੋਲ ਮਾਲਕੀ ਹੈ ਨਹੀਂ, ਅਸੀਂ ਤੁਹਾਡੇ ਨਾਂ ਤੇ ਮਿਹਨਤੀ ਕਿਵੇਂ ਕਰ ਦਈਏ? ਸਾਡੇ ਨਾਲ ਮਾਲਕੀ ਸੀ ਤਾਂ ਅਸੀਂ ਮਿਹਨਤੀ ਕਰਾ ਲਈ।
ਇਹ ਨਾ 1716 ਨੰਬਰ ਆ, ਤੁਹਾਨੂੰ ਨਕਸ਼ੇ 'ਚ ਦੇਖ ਲਿਆ ਨਾ, ਲੈ 1716 ਦੀ ਇਹਨਾਂ ਜੋ ਸੇਠ ਮਾਲਕੀ ਦਿਖਾ ਦੇ, ਇਹ ਮਾਲਕੀ ਦਿਖਾ ਦੇਣ, ਅਸੀਂ ਹੁਣੇ ਉੱਠ ਜਾਣੇ ਤੁਹਾਡੇ ਸਾਹਮਣੇ, ਸਾਰੀ ਸੰਗਤ ਦੇ ਸਾਹਮਣੇ ਇਹਦੀ ਮਾਲਕੀ ਦਿਖਾਉਣ।
ਜੇਕਰ ਉਹ ਮਨਾ ਕਰਦੇ ਆ ਕਿ ਜਗ੍ਹਾ ਉਹਨਾਂ ਦੀ ਆ, ਫਿਰ ਤੁਸੀਂ ਕੀ ਅੱਜ
ਮਾਲਕੀ ਦਿਖਾਉਣ, ਮਾਲਕੀ ਦਿਖਾਉਣ, ਨਹੀਂ ਜਦ ਧਰਨਾ ਸਾਡਾ ਰੱਖੂ ਰਹੂਗਾ 12 ਮਹੀਨੇ 30 ਦਿਨ ਇੱਥੇ ਬੈਠਾਂਗੇ। ਹਾਂ ਸ਼ਹੀਦੀਆਂ ਪ੍ਰਾਪਤ
ਠੀਕ ਹੈ। ਮਾਤਾ ਜੀ ਤੁਹਾਡੇ ਨੇ? ਹਾਂਜੀ। ਹਾਂ ਮਾਤਾ ਜੀ, ਇੱਕ ਜਗ੍ਹਾ ਤੁਹਾਡੀ ਹੈ ਸ਼ੁਰੂ ਤੋਂ ਹੈ ਪੁਰਾਣੀ?
ਹਾਂਜੀ, ਪਿਓ ਦਾਦਿਆਂ ਦੀ ਪੁਰਾਣੀ ਹੈ ਵੀਰੇ।
ਪੁਰਾਣੀ ਹੁੰਦੀ।
ਹਾਂਜੀ।
ਕਿੰਨਾ ਸਮਾਂ ਪਹਿਲਾਂ ਇੱਥੇ ਆ ਕੇ ਤੁਹਾਨੂੰ ਲੱਗਾ ਕਿ ਕਬਜ਼ਾ ਹੋਣ ਲੱਗਾ?
ਸਾਨੂੰ ਕਬਜ਼ੇ ਦਾ ਤਾਂ ਹੋ ਗਿਆ 9ਵੇਂ ਮਹੀਨੇ 'ਚ ਪਤਾ ਲੱਗਿਆ।
ਠੀਕ ਹੈ, ਉਦੋਂ ਪਤਾ ਲੱਗਿਆ?
ਹਾਂਜੀ।
ਉਸ ਤੋਂ ਪਹਿਲਾਂ ਨਹੀਂ ਪਤਾ ਸੀ?
ਨਾ ਨਾ।
ਹਾਂ, ਤੇ ਕੀ ਕਾਰਨ ਕੀ ਮੰਨਦੇ ਹੋ, ਐ ਕਿਸੇ ਜਗ੍ਹਾ ਤੇ ਕਿਵੇਂ ਕਬਜ਼ਾ ਕਰ ਸਕਦਾ ਕੋਈ?
ਵੀਰੇ ਗਲਤੀ ਕਰੀ ਜਾਂਦੇ ਆ, ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਪਤਾ ਹੀ ਆ, ਧੱਕਾ ਕਰੀ ਜਾਂਦੇ ਆ ਸਾਡੇ ਨਾਲ।
ਠੀਕ ਹੈ, ਤੇ ਗੱਲਬਾਤ ਦੂਸਰੀ ਧਿਰ ਨਾਲ ਕਰ ਲੈਣੇ ਕਿ ਉਹਨਾਂ ਦੇ ਕੋਲੇ ਕਿਹੜੇ ਸਬੂਤ ਨੇ, ਜਾਂ ਗੱਲਬਾਤ ਸਾਰੀ ਕਰਦੇ ਆ ਕਿ ਕਿਉਂ ਜਗ੍ਹਾ ਉਹਨਾਂ ਦੀ, ਉਹਨਾਂ ਨੇ ਕਿਉਂ ਅੱਗੇ ਵੇਚੀ। ਦੂਸਰੀ ਧਿਰ ਦੇ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਨੇ ਇਹ ਜਗ੍ਹਾ ਅੱਗੇ ਵੇਚੀ ਹੈ। ਅੰਕਲ ਜੀ, ਇਹ ਜਿਹੜੀ ਜਗ੍ਹਾ ਦਾ ਰੌਲਾ ਆ, ਮਤਲਬ ਮਸਲਾ ਜਿੱਥੇ ਆ, ਕੀ ਇਹ ਕੋਠੀ ਕੀ ਬਣ ਰਿਹਾ ਇੱਥੇ?
ਇੱਥੇ ਮਕਾਨ ਬਣ ਰਹੇ।
ਮਕਾਨ ਬਣ ਰਿਹਾ। ਇਹ ਜਗ੍ਹਾ ਕਿੰਨਾ ਦੀ ਸੀਗੀ?
ਇਹ ਅਸੀਂ ਖਰੀਦੀ ਹੈ 1954 ਚ।
54 ਦੇ ਵਿੱਚ।
ਇਹਦੀ ਰਜਿਸਟਰੀ ਸਾਡੇ ਕੋਲ ਹੈਗੀ ਹੈ 54 ਦੀ। ਉਸ ਤੋਂ ਬਾਅਦ ਅਸੀਂ ਇਹਦੇ ਇੰਤਕਾਲ ਕਰਵਾਏ ਵੇ ਹੈ। ਇਹਨਾਂ ਨੇ ਧੱਕੇ ਨਾਲ ਇਹਦੀ ਮਿਹਨਤੀ ਕਰਵਾਤੀ।
ਠੀਕ ਹੈ।
ਉਹ ਅਸੀਂ ਚੈਲੰਜ ਕੀਤੀ। ਮਿਹਨਤੀ ਚੈਲੰਜ ਕਰਨ ਤੋਂ ਬਾਅਦ 22/1 ਨੂੰ ਤਹਿਸੀਲਦਾਰ ਨੇ ਕਾਨੂੰਗੋ ਦੀ ਡਿਊਟੀ ਲਾਤੀ, ਉਹਨਾਂ ਨੇ ਦੁਬਾਰਾ ਚੈੱਕ ਕੀਤੀ ਮਿਹਨਤੀ, ਜਿਹਦੀ ਰਿਪੋਰਟ 19/2 ਨੂੰ ਸਾਨੂੰ ਮਿਲਣੀ ਹੈ। ਕੱਚੀ ਰਿਪੋਰਟ ਮੇਰੇ ਕੋਲ ਹੈਗੀ ਹੈ, ਮੈਂ ਉਸੋਂ ਲੈ ਕੇ ਆਇਆ, ਉਹ ਮੈਂ ਤੁਹਾਨੂੰ ਪੜ੍ਹਾ ਦਿੰਦਾ।
ਜੀ।
ਉਹਦੇ ਵਿੱਚ ਇਹ ਲਿਖਿਆ ਵੀ ਇਹ ਕੋਰਟ ਦਾ ਫੈਸਲਾ, ਇਸ ਏਰੀਏ ਦੀ ਮਿਹਨਤੀ ਨਹੀਂ ਹੋ ਸਕਦੀ, ਠੱਡੇ ਨਹੀਂ ਲੱਭਦੇ।
ਇਹਨਾਂ ਨੇ ਵੰਡ ਨਹੀਂ ਕਰਾਈ, ਇਹਨਾਂ ਦੀ ਕੋਈ ਮਾਲਕੀ ਨਹੀਂ, ਉਹਦੇ ਅਸੀਂ ਇੰਤਕਾਲ ਚੈਲੰਜ ਕੀਤੇ ਹੈ। ਇਹਨਾਂ ਨੇ ਸਾਡੇ ਤੇ ਕੋਰਟ ਕੇਸ ਕੀਤਾ ਹੋਇਆ, ਉਹ ਹਲੇ ਚੱਲਦਾ ਤੇ 8/3 ਉਹਦੀ ਤਰੀਕ ਹੈ ਕੋਰਟ 'ਚ, ਉਹਦੀ ਮੈਂ ਤੁਹਾਨੂੰ ਕਾਪੀ ਦੇ ਦਿੰਦਾ, ਮੇਰੇ ਕੋਲ ਘਰੇ ਪਈ ਹੈ।
ਜੀ। ਜੀ ਜੀ।
ਠੀਕ ਹੈ। ਹੋਰ ਸਬੂਤ ਹੈਗੇ ਆ, 54 ਦੀਆਂ ਰਜਿਸਟਰੀਆਂ ਹੈਗੀਆਂ, ਇੰਤਕਾਲ ਦੀ ਕਾਪੀ ਮੇਰੇ ਮੋਬਾਈਲ 'ਚ ਹੈਗੀ।
ਜਿਹੜਾ ਉਹ ਕਹਿੰਦੇ ਕਿ 1716 ਨੰਬਰ ਦੇ ਵਿੱਚ ਜਗ੍ਹਾ, ਉਹ ਹੈਗੀ ਤੁਹਾਡੇ ਕੋਲ?
16 17 ਸਾਡੇ ਕੋਲ ਤਾਂ 54 ਤੋਂ ਇਹ ਜਗ੍ਹਾ ਹੈ, 54 ਦੀ ਰਜਿਸਟਰੀ ਹੈਗੀ, 1954 ਦੀ।
54 ਦੀ ਹੈ। ਠੀਕ ਹੈ,
70 ਸਾਲ ਹੋ ਗਏ ਸਾਨੂੰ ਜਗ੍ਹਾ ਲਈ ਨੂੰ।
70 ਸਾਲ ਹੋ ਗਏ। ਕਿੰਨਾ ਤੋਂ ਲਈ ਸੀ ਤੁਹਾਡੇ ਕੋਈ ਯਾਦ ਹੈ ਕਿੰਨਾ ਤੋਂ ਲਈ ਸੀ ਜਗ੍ਹਾ?
ਹਾਂ, ਫੈਕਟਰੀ ਲੱਗੀ ਵੀ ਸੀਗੀ। ਉਹ ਤੁਹਾਨੂੰ ਮੈਂ ਰਜਿਸਟਰੀ ਦੇਖ ਕੇ ਦੱਸ ਦਿੰਦਾ।
ਉਹਨਾਂ ਉੱਤੇ ਨਾਂ ਲਿਖਿਆ ਹੋਊਗਾ।
ਹਾਂ,
ਠੀਕ ਹੈ। ਤੇ ਅੱਜ ਜਿਹੜਾ ਮਸਲਾ ਹੈ ਉਹ ਜਿਵੇਂ ਯੂਨੀਅਨ ਆ ਸਾਰੀ, ਉਹ ਕਹਿੰਦੇ ਆ ਕਿ ਜਗ੍ਹਾ ਸਾਡੀ ਹੈ, ਇਹ ਐਂ ਕੋਈ ਕਿਵੇਂ ਆ ਸਕਦਾ ਜੀ ਕਿਸੇ ਦੀ ਜਗ੍ਹਾ ਤੇ?
ਇਹ ਤਾਂ ਹੁਣ ਮੇਰੀ ਗੱਲ ਸੁਣੋ, ਤੁਸੀਂ ਕੋਰਟ ਕੇਸ ਇਹਨਾਂ ਨੇ ਕੀਤਾ ਹੋਇਆ, ਪੁੱਛੋ ਨਹੀਂ ਕੀਤਾ, ਮੈਂ ਤੁਹਾਨੂੰ ਕਾਪੀ ਦਿਖਾਉਣਾ ਹੈ।
ਉਹ ਮਿੰਤੀ ਤੋਂ ਬਾਅਦ ਪੋਸਟ ਗੇਟ ਵਾਪਸ ਲੈ ਲਿਆ ਸੀ ਕੋਰਟ ਕੇਸ।
ਕੋਰਟ ਕੇਸ ਵਾਪਸ ਨਹੀਂ ਹੋਇਆ, ਹਲੇ ਚੱਲਦਾ ਹੈ।
ਠੀਕ ਹੈ।
8/3 ਤਰੀਕ ਹੈ ਉਹਦੀ।
ਠੀਕ ਹੈ। ਤਾਂ ਇਹ ਤੁਹਾਡਾ ਕਹਿਣਾ ਕਿ ਤੁਸੀਂ 54 ਦੇ ਵੇਲੇ ਦੀ ਲਈ ਹੋਈ ਹੈ ਜਗ੍ਹਾ ਇਹ?
ਹਾਂ, 54 ਦੀ ਹੋਈ।
ਹਾਂ, ਪਰ 54 ਤੋਂ ਬਾਅਦ ਇੰਨੇ ਸਾਲ ਬੀਤ ਗਏ।
ਇੱਥੇ ਫੈਕਟਰੀ ਲੱਗੀ ਵੀ ਸੀਗੀ, ਕਾਟਨ ਫੈਕਟਰੀ ਚੱਲਦੀ ਹੋਈ, ਸਾਰੇ ਸ਼ਹਿਰ ਨੂੰ ਪਤਾ, ਆਂਢ ਗੁਆਂਢ ਨੂੰ ਪਤਾ।
ਠੀਕ ਹੈ।
ਆਹ ਮਕਾਨ ਬਣੇ ਹੈ, ਠੀਕ ਹੈ ਨਾ।
ਹੂੰ ਜੀ
ਸਾਡੇ ਕੋਲ 1717 ਨੰਬਰ ਦਾ ਸਾਰਾ ਰਕਬਾ ਹੈ, 1717 ਹੈ, 16 ਅੱਗੇ ਜਾ ਕੇ ਨਿਕਲਦਾ।
ਜੀ। ਠੀਕ ਹੈ।
ਇਹ ਧੱਕੇ ਨਾਲ ਕਬਜ਼ਾ ਕਰਦੀ ਇੱਥੇ।
ਪਰ ਜਿਹੜੀ ਇਹ ਮਿਣਤੀ ਹੈ, ਕੋਈ ਮਿਣਤੀ ਕਿਵੇਂ ਕਰ ਸਕਦਾ ਪ੍ਰਸ਼ਾਸਨ ਖੁਦ ਆ ਕੇ ਜੀ?
ਮੇਰੀ ਗੱਲ ਸੁਣੋ, ਤੇ ਮਿੰਤੀ ਗਾਂਹ ਚੈਲੰਜ ਕੀਤੀ ਵੀ ਹੈ, ਉਹਦੀ ਵੀ ਰਿਪੋਰਟ ਆ ਗਈ, ਉਹ ਮੈਂ ਤੁਹਾਨੂੰ ਪੜ੍ਹਾ ਦਿੰਦਾ।
ਠੀਕ ਹੈ, ਬਿਲਕੁਲ, ਉਹ ਸਬੂਤ ਵੀ ਆਪਾਂ ਦਿਖਾ ਦਿੰਦੇ ਹਾਂ
ਮਿੰਤੀ, ਹਾਂ, ਉਹ 22/1 ਨੂੰ ਹੋਈ ਹੈ, ਇਹ 13/9 ਨੂੰ ਹੋਈ ਹੈ ਮਿੰਤੀ।
ਜੀ। ਹੂੰ
ਉਹਦੇ 'ਚ ਮਿੰਤੀ 'ਚ ਸਾਨੂੰ ਉਹਨਾਂ ਨੇ ਟਾਈਮ ਦਿੱਤਾ ਵੀ ਤੁਸੀਂ 15 ਦਿਨਾਂ 'ਚ ਇਤਰਾਜ਼ ਦਿਓ। ਇਹਨਾਂ ਕੋਲ ਜਿਹੜੀ ਹੈਗੀ ਮਿੰਤੀ ਤੁਸੀਂ ਪੜ੍ਹ ਲਓ।
ਹੂੰ
ਅਸੀਂ ਆਪਦੇ ਇਤਰਾਜ਼ ਫਾਈਲ ਕਰਤੇ, ਇਤਰਾਜ਼ਾਂ ਦੇ ਅਗੇਂਸਟ ਉਹਨਾਂ ਨੇ ਫੇਰ ਇਹਦੀ ਮਿੰਤੀ ਦੇ ਆਰਡਰ ਦਿੱਤੇ।
ਹੂੰ ਜੀ
ਉਹ ਸਾਰਾ ਵੇਖ ਕੇ ਦੁਬਾਰਾ ਉਹ ਸਾਨੂੰ ਰਿਪੋਰਟ ਬਣਾ ਕੇ ਉੱਥੇ ਪੇਸ਼ ਕੀਤੀ ਵੀ ਹੈ SDM ਦੇ ਤਹਿਸੀਲਦਾਰ ਦਫ਼ਤਰ 'ਚ।
ਜੀ। ਬਿਲਕੁਲ ਠੀਕ ਹੈ ਜੀ। ਤਾਂ ਉਹ ਮੈਂ ਚਾਹੁੰਦਾ ਕਿ ਸਬੂਤ ਆਪਾਂ ਨੂੰ ਦਿਖਾ ਦਿਓ ਵਿੱਚ ਲਗਾ ਲਓ।
ਹਾਂ, ਦਿਖਾ ਦਿੰਦੇ, ਆ ਜਾਓ ਮੈਂ।
ਠੀਕ ਹੈ ਜੀ, ਧੰਨਵਾਦ। ਇਹ ਕੋਰਟ ਕੇਸ ਕੀਤਾ ਹੋਇਆ ਜੀ?
ਹਾਂ, ਇਹਦੀ 8 ਦਿਨ ਤਰੀਕ ਹੈ।
ਠੀਕ ਹੈ। ਹੂੰ
ਜਦੋਂ ਇਹ ਨਕਸ਼ੇ ਜਿਹੜੇ ਇਹਨਾਂ ਨੇ ਕੋਰਟ ਕੇਸ 'ਚ ਲਾਏ ਆ, ਦੇਖੋ ਉਹ ਲਾਏ ਆ ਆ ਜਗ੍ਹਾ ਇੱਥੋਂ ਤੱਕ ਖਾਲੀ ਪਲਾਟ ਦਾ ਨਕਸ਼ਾ ਲਾਇਆ ਆ, ਪੜ੍ਹੋ ਕਰੋ।
ਜੀ। ਠੀਕ ਹੈ। ਹੂੰ ਹੂੰ ਠੀਕ ਹੈ। ਅੱਛਾ, ਉਹਨਾਂ ਦਾ ਬਸ ਮੇਨ ਇਹੀ ਹੈ ਕਿ ਤੁਹਾਡੇ ਕੋਲ ਰਜਿਸਟਰੀ ਹੈਗੀ ਉਸ ਜਗ੍ਹਾ ਦੀ, ਉਹ ਦਿਖਾ ਸਕਦੇ ਹੋ ਤੁਸੀਂ?
ਹੈਗੀ ਹੈ ਜੀ, ਹੈਗੀ ਹੈ, ਦਿਖਾ ਸਕਦੇ, ਦਿਖਾ ਦੇ।
ਉਹ ਵੀ ਦਿਖਾ ਦਿਓ ਜੀ ਵਿੱਚ।
1954 ਦੀ ਫੈਕਟਰੀ ਲੱਗੀ ਵੀ ਹੈ।
ਠੀਕ ਹੈ। ਫੈਕਟਰੀ ਤੁਹਾਡੀ ਸੀਗੀ ਉਹ?
ਹਾਂ, ਫੈਕਟਰੀ ਰਾਮਚੰਦਰ ਹਰੀਚੰਦ ਨਾਂ ਸੀ।
ਠੀਕ ਹੈ, ਫੈਕਟਰੀ ਤੁਹਾਡੀ ਸੀ ਉਹ।
ਹਾਂ,
ਠੀਕ ਹੈ।
ਆਪਣੀ ਰਜਿਸਟਰੀ ਲਿਆਉਣਾ ਕੱਢ ਕੇ, 5 ਮਿੰਟ 'ਚ ਲੈ ਆਉਂ।
ਹਾਂਜੀ, ਰਜਿਸਟਰੀ ਦਿਖਾ ਦਿਓ ਕੱਲੀ ਬਸ, ਕੋਈ ਗੱਲ ਨਹੀਂ। ਅੱਛਾ, ਇੱਕ ਉਹਨਾਂ ਦਾ ਹੋਰ ਇਲਜ਼ਾਮ ਹੈ ਕਿ ਤੁਸੀਂ Kultar Singh Sandhwan ਜੋ ਸਪੀਕਰ ਨੇ Kotkapura ਤੇ ਵਿਧਾਇਕ ਵੀ ਨੇ, ਉਹਨਾਂ ਤੋਂ ਫੋਨ ਕਰਵਾ ਦਿੰਦੇ ਹੋ, ਦਬਾਅ ਹੇਠ ਕੀਤਾ ਜਾ ਰਿਹਾ ਸਾਰਾ ਕੁਝ।
ਹਾਂ ਹਾਂ, ਅਸੀਂ ਮੇਰੀ ਗੱਲ ਸੁਣੋ, ਇਹ ਉਹਨਾਂ ਦਾ ਕਿਸਾਨ ਵਿੰਗ ਦਾ ਪ੍ਰੈਜ਼ੀਡੈਂਟ ਸੀ ਕੌਰ ਸਿੰਘ, ਇਹਨਾਂ ਦੀ ਉਹਨਾਂ ਨਾਲ ਵਿਗੜ ਗਈ।
ਜੀ ਜੀ।
ਇਹ ਉਹਨੂੰ ਕਹਿੰਦੇ ਵੀ ਤੂੰ ਕਬਜ਼ਾ ਕਰਾ ਦੇ ਸਾਡਾ, ਉਹਨੇ ਜਵਾਬ ਦੇ ਦਿੱਤਾ ਕਬਜ਼ਾ ਕਰਾਉਣ ਤੋਂ।
ਹੂੰ
ਸਾਡਾ ਅਸੀਂ ਤਾਂ ਜਿੱਥੇ ਵੀ ਅਫਸਰ ਬਣਾਉਂਦੇ ਆ ਉਹਦੇ ਕਾਗਜ਼ ਪੇਸ਼ ਕਰਨੇ, ਕਿਸੇ ਨੂੰ ਅਸੀਂ ਫੋਨ ਨਹੀਂ ਕਰਾਇਆ, ਨਾ ਹੀ ਕਿਸੇ ਕੋਲ ਗਏ ਆ।
ਜੀ। ਹੂੰ
ਇਹ ਸਗੋਂ ਸਾਨੂੰ ਥਾਂ ਥਾਂ ਦਰਖਾਸਤਾਂ ਦਿੰਦੇ ਆ, ਕਦੇ ਕਮੇਟੀ 'ਚ ਦੇਤੀ।
ਜੀ।
ਜਿੰਨੇ ਗਲਤ ਕੰਮ ਇਹਨਾਂ ਨੇ ਕੀਤੇ ਵੇ ਆ ਮੜਦੇ ਸਾਡੇ ਨਾਂ 'ਤੇ ਇਹ।
ਹੂੰ ਹੂੰ ਠੀਕ ਹੈ ਜੀ, ਠੀਕ ਹੈ। ਰਜਿਸਟਰੀ ਦਿਖਾ ਦਿਓ, ਮੈਂ ਕਹਿੰਦਾ।
ਦਿਖਾਉਣਾ। ਇਹ ਕਿਹੜੀ ਡੇਟ ਦੀ ਰਜਿਸਟਰੀ ਹੈ, ਦੇਖੋ।
2654।
ਹਾਂ, ਆ ਰਜਿਸਟਰੀ ਹੈ ਜਿਹਦੇ ਤੋਂ ਅਸੀਂ ਇਹਨਾਂ ਜਗ੍ਹਾ ਵਿੱਚ
ਠੀਕ ਹੈ ਜੀ, ਰਜਿਸਟਰੀ ਹੈ ਤੁਹਾਡੀ।
ਠੀਕ ਹੈ। ਆ ਜਿਹੜੀ ਜਗ੍ਹਾ ਇਹਨੇ ਪਹਿਲਾਂ ਕਬਜ਼ਾ ਕਰਦਾ ਸੀ।
ਅੱਛਾ ਜੀ।
15 ਅਗਸਤ ਨੂੰ, ਉਹਦੀਆਂ ਫੋਟੋ ਵੀ ਹੈਗੀਆਂ ਸਾਡੇ ਕੋਲ। ਆਹ ਤਿੰਨ ਕਨਾਲਾਂ ਦੀ ਰਜਿਸਟਰੀ ਤੁਹਾਨੂੰ ਦਿਖਾਉਣਾ। ਆਹ ਦੇਖੋ, ਹਰੇਕ ਜਗ੍ਹਾ ਤੇ ਆਹ ਰਜਿਸਟਰੀਆਂ ਦੇਖੋ ਤੁਸੀਂ ਕਦੋਂ ਦੀਆਂ। ਫੜੀ। ਇੱਕ ਆਹ ਰਜਿਸਟਰੀ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚੋਂ ਅਸੀਂ ਜਗ੍ਹਾ ਵੇਚੀ ਹੈ। ਆਹ ਦੋ ਰਜਿਸਟਰੀਆਂ, ਇੱਕ ਉਹ ਸੀ, ਇੱਕ ਆਹ ਹੈ।
ਠੀਕ ਹੈ ਜੀ।